ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਆਪਾਂ ਸਰੀਰ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਲੜੀਵਾਰ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ। ਛੇਵੀਂ ਅਸ਼ਟਪਦੀ ਦੇ ਅੱਜ ਆਪਾਂ ਸੱਤਵੇਂ ਤੇ ਅੱਠਵੇਂ ਪਦ ਦੀ ਵਿਚਾਰ ਕਰਨੀ ਹੈ। ਆਓ ਜੀ, ਪਹਿਲਾਂ ਪਾਠ ਕਰ ਲਈਏ ਆਪਾਂ ਸੱਤਵੀਂ ਅਸ਼ਟਪਦੀ ਦੇ ਵਿੱਚੋਂ ਜੋ ਸੱਤਵਾਂ ਪਦ ਹੈ। ਜਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ। ਜਹ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂੜ ਤੂੰ ਤਾਂ ਕਉ ਜਾਪ। ਜਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੈ ਜਾਣ ਮਨ ਸਦਾ ਹਜੂਰੇ। ਜਹ ਪ੍ਰਸਾਦ ਤੂੰ ਪਾਵੈ ਸਾਚ, ਰੇ ਮਨ ਮੇਰੇ ਤੂੰ ਤਾਂ ਸਿਉ ਰਾਚ। ਜਹ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ। ਇਹ ਹੈ ਜੀ ਛੇਵੀਂ ਅਸ਼ਟਪਦੀ ਦੇ ਸੱਤਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜਹ ਪ੍ਰਸਾਦ ਤੂੰ ਪ੍ਰਗਟ ਸੰਸਾਰ। ਗੁਰੂ ਸਾਹਿਬ ਜੀ ਕਹਿੰਦੇ ਵੀ ਜਿਹਦੀ ਕਿਰਪਾ ਦੇ ਨਾਲ ਮਨਾ ਪ੍ਰਗਟ ਸੰਸਾਰ, ਪ੍ਰਗਟ ਦਾ ਅਰਥ ਹੁੰਦਾ ਜੀ ਸੰਸਾਰ ਦੇ ਵਿੱਚ ਤੂੰ ਪ੍ਰਸਿੱਧ ਹੈਗਾ।
ਜਿਹਦੀ ਕਿਰਪਾ ਦੇ ਨਾਲ ਤੈਨੂੰ ਪ੍ਰਸਿੱਧੀ ਪ੍ਰਾਪਤ ਹੋਈ ਹੈ ਨਾ ਮਨਾ, ਤਿਸ ਪ੍ਰਭ ਕਉ ਮੂਲ ਨਾ ਮਨੋ ਵਿਸਾਰ। ਐਸੇ ਅਕਾਲ ਪੁਰਖ ਵਾਹਿਗੁਰੂ ਨੂੰ ਤੂੰ ਮੂਲ ਹੀ ਨਾ ਮਨ ਤੋਂ ਵਿਸਾਰ। ਕਦਾਚਿਤ ਵੀ ਗੁਰੂ ਜੀ ਕਹਿੰਦੇ ਤੂੰ ਨਾ ਮਨ ਤੋਂ ਨਾ ਭੁਲਾਈਂ ਐਸੇ ਪ੍ਰਮਾਤਮਾ ਨੂੰ। ਕਿਉਂ? ਤੈਨੂੰ ਪ੍ਰਸਿੱਧ ਕਰਨ ਵਾਲਾ ਵੀ ਪ੍ਰਮਾਤਮਾ ਹੀ ਹੈ। ਕਿਉਂਕਿ ਕਈ ਵਾਰ ਜਦੋਂ ਬੰਦੇ ਕੋਲੇ ਪ੍ਰਸਿੱਧੀ ਆ ਜਾਂਦੀ ਨਾ ਪਿਆਰਿਓ, ਕੋਈ ਇਸੇ ਤਰ੍ਹਾਂ ਦਾ ਅਹੁਦਾ ਪਹੁੰਚ ਗਿਆ ਤਾਂ ਬੰਦਾ ਪ੍ਰਮਾਤਮਾ ਨੂੰ ਭੁਲਾ ਦਿੰਦਾ ਹੈ। ਉਹਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਮੈਂ ਹੀ ਹਾਂ ਸਾਰਾ ਕੁਝ, ਬਸ ਮੇਰੇ ਹੱਥ ਵੱਸ ਹੈ ਸਾਰਾ ਕੁਝ। ਇਹ ਬੰਦੇ ਦਾ ਭੁਲੇਖਾ ਹੈ ਜੀ ਸਭ ਦਾ। ਆਪਾਂ ਸਾਰੇ ਇਸ ਭੁਲੇਖੇ ਵਿੱਚ ਹੀ ਹੈ ਵੀ ਅਸੀਂ ਕੁਝ ਹਾਂ। ਇਸੇ ਤੋਂ ਹੀ ਗੁਰੂ ਸਾਹਿਬ ਜੀ ਹਉਮੈ ਦਾ ਰੋਗ ਹੈ ਜਿਹੜਾ ਮਨੁੱਖ ਨੂੰ ਸ਼ੁਰੂ ਹੁੰਦਾ ਹੈ ਜੀ। ਜਦੋਂ ਮਨੁੱਖ ਦੇ ਅੰਦਰ ਜਿਹੜਾ ਮੈਂ ਭਾਵ ਬਣ ਜਾਂਦਾ ਹੈ ਜੀ, ਹਉ ਮੈਂ, ਹੰਕਾਰ, ਅਹੰਕਾਰ ਦੀ ਭਾਵਨਾ, ਹੰਕਾਰ ਦੀ ਭਾਵਨਾ ਅੰਦਰ, ਇਹ ਸਾਰੇ ਇੱਕ ਹੀ ਰੂਪ ਹੈ ਪਿਆਰਿਓ। ਹਉਮੈ, ਹੰਕਾਰ, ਅਹੰਕਾਰ, ਬਸ ਇਹ ਇਹਨਾਂ ਦੇ ਰੂਪ ਵੱਖ-ਵੱਖ ਹੈ। ਹਉਮੈ ਦਾ ਆਪਦਾ ਰੂਪ ਹੈ, ਮੈਂ ਦਾ ਆਪਦਾ ਰੂਪ ਹੈ, ਅਹੰਕਾਰ ਦਾ ਆਪਦਾ ਰੂਪ ਹੈ, ਹੰਕਾਰ ਦਾ ਆਪਦਾ ਰੂਪ ਹੈ। ਵੱਖ-ਵੱਖ ਹੈ, ਸਰੀਰਾਂ ਵਿੱਚ ਵੱਖ-ਵੱਖ ਪ੍ਰਬਲ ਹੈ ਜੀ। ਸ਼ਕਤੀ ਮਗਰ ਇੱਕ ਹੀ ਹੈ ਜੀ, ਹੰਕਾਰ ਦੀ, ਹਉਮੈ ਦੀ। ਸੋ ਗੁਰੂ ਜੀ ਨੇ ਬਾਣੀ ਵਿੱਚ ਵੀ ਇਹ ਲਿਖਿਆ, ਹਉ ਹਉ ਭੀਤ ਭਇਓ ਹੈ ਬੀਚੋ, ਸੁਣਤ ਦੇਸ ਨਿਕਟਾਇਓ, ਭਾ ਮੀਰੀ ਕੇ ਪਾਤ ਪਰਦੇ ਬਿਨ ਪੇਖੇ ਦੋਹਰਾਇਓ। ਸਭ ਤੋਂ ਵੱਡਾ ਪਰਦਾ ਕਹਿੰਦੇ ਪ੍ਰਮਾਤਮਾ ਨੂੰ ਮਿਲਣ ਦੇ ਵਿੱਚ ਹੈ ਤਾਂ ਕਹਿੰਦੇ ਬੰਦਿਆ ਤੇਰੀ ਹਉਮੈ ਦਾ ਪਰਦਾ ਹੀ ਹੈ, ਹੋਰ ਕੁਝ ਵੀ ਨਹੀਂ ਗਾ ਜੀ। ਆਪਣੇ ਆਪਣੇ ਤਲ ਤੇ ਪਿਆਰਿਓ ਆਪਾਂ ਝਾਤ ਮਾਰ ਕੇ ਵੇਖੀਏ ਵੀ ਸਾਡੇ ਮਨ ਵਿੱਚ ਵੀ ਹਉਮੈ ਪਨਪਦੀ ਹੈ ਸਤਿਗੁਰੂ ਹਜੇ। ਮੈਨੂੰ ਵੀ, ਮੇਰੇ ਅੰਦਰ ਵੀ ਮਹਾਰਾਜ ਇਹ ਪਰਦਾ ਜਿਹਾ ਬਣਿਆ ਪਿਆ ਸਤਿਗੁਰੂ ਹਜੇ। ਤੇਰੇ ਨਾਲ ਅੰਦਰੋਂ ਨਾ ਹਜੇ ਇੱਕ ਮਿੱਕਤਾ ਹੋਈ ਨਹੀਂ ਹਜੇ। ਸੋ ਗੁਰੂ ਜੀ ਕਹਿੰਦੇ ਐਸੇ ਪ੍ਰਮਾਤਮਾ ਨੂੰ ਮੂਲ ਨਾ ਮਨ ਤੋਂ ਵਿਸਾਰ। ਜੈ ਪ੍ਰਸਾਦ ਤੇਰਾ ਪ੍ਰਤਾਪ, ਜਿਹਦੀ ਕਿਰਪਾ ਦੇ ਨਾਲ ਤੇਰਾ ਪ੍ਰਤਾਪ ਬਣਿਆ ਹੋਇਆ ਹੈ। ਕੋਈ ਜਿਹੜੇ ਪ੍ਰਤਾਪ ਹੈ ਜੀ, ਜਿਵੇਂ ਆਪਾਂ ਤੇਜ ਕਹਿ ਦਿੰਦੇ ਹਾਂ ਕਿਸੇ ਨੂੰ, ਮੰਨ ਲਓ ਵੀ ਕਿਸੇ ਤਰ੍ਹਾਂ ਦੇ ਵਿੱਚ ਕਿਸੇ ਦਾ ਪ੍ਰਤਾਪ ਹੈ, ਕਿਸੇ ਕਿਸੇ ਤਰ੍ਹਾਂ ਦੇ ਵਿੱਚ ਕਿਸੇ ਦਾ ਮੰਨ ਲਓ ਵੀ ਸ਼ਕਤੀ ਜਿਹੜੀ ਪ੍ਰਮਾਤਮਾ ਨੇ ਦਿੱਤੀ ਹੋਈ ਹੈ, ਕਿਸੇ ਦਾ ਦਿਮਾਗ ਤੇਜ਼ ਹੈ, ਕਿਸੇ ਦਾ ਸਰੀਰਕ ਬਲ ਬਹੁਤ ਤਗੜਾ ਗਾ।
ਵੀ ਬਹੁਤ ਤਗੜਾ ਸਰੀਰ ਹੈਗਾ। ਵੇਖਦੇ ਹਾਂ ਆਪਾਂ ਤੇ ਲੋਕ ਕਮਾਲ ਮੰਨਦੇ ਵੀ ਹਾਂ, ਇਹੋ ਜਿਹਾ ਸਰੀਰ ਹੈ ਇਹਦਾ, ਕਿ ਕਿਸੇ ਦਾ ਦਿਮਾਗ ਐਸਾ ਗਾ, ਕਿਸੇ ਦੇ ਵਿੱਚ ਪ੍ਰਮਾਤਮਾ ਨੇ ਕਲਾ ਇਹੋ ਜਿਹੀ ਪਾਤੀ, ਕਿਸੇ ਦੀ ਆਵਾਜ਼ ਬੜੀ ਸੋਹਣੀ ਹੈ, ਕੀਲ ਕੇ ਰੱਖ ਦਿੰਦਾ ਹੈ, ਕਿਸੇ ਦਾ ਵੱਖ-ਵੱਖ ਤਰ੍ਹਾਂ ਦਾ ਪਿਆਰਿਓ। ਐਸੇ ਵੀ ਸਿੰਘ ਹੈਗੇ ਆ ਜੀ ਜਿਹੜੇ ਮੰਨ ਲਓ ਵੀ ਅੱਖਾਂ ਤੋਂ ਨਹੀਂ ਦਿਸਦਾ, ਜ਼ਬਾਨ ਦੇ ਵਿੱਚ ਬੜਾ ਰਸ ਪਾਇਆ ਹੋਇਆ ਹੈ, ਬੜਾ ਰਸ ਭਰਿਆ ਪ੍ਰਮਾਤਮਾ ਨੇ। ਕਈਆਂ ਦੇ ਹੱਥ ਟੁੰਡੇ ਆ ਤੇ ਪੈਰਾਂ ਦੇ ਨਾਲ ਵਾਜਾ ਵਜਾਉਂਦੇ ਆ। ਇਹ ਕਲਾ ਪਾਉਣ ਵਾਲਾ ਪ੍ਰਮਾਤਮਾ ਹੀ ਨਾ ਪਿਆਰਿਓ, ਕਲਾ ਉਹੀ ਆ ਪਾਉਣ ਵਾਲਾ ਬੰਦੇ ਦੇ ਵਿੱਚ, ਪੈਰਾਂ ਦੇ ਨਾਲ ਵਾਜਾ ਵਜਾ ਲੈਂਦੇ ਆ। ਚੰਗੇ ਭਲੇ ਬੰਦੇ ਕਈ ਕੰਮ ਨਹੀਂ ਕਰਦੇ ਗੇ ਤੇ ਕਈ ਟੁੰਡੇ ਵੀ ਕੰਮ ਕਰੀ ਜਾਂਦੇ ਪਿਆਰਿਓ, ਜਿਨ੍ਹਾਂ ਨੇ ਕੋਈ ਕਰਨਾ ਹੋਵੇ। ਸੋ ਰਹੋ ਵਿਚਾਰ। ਮਾਲਕ ਜੀ ਤੇਰਾ ਹੀ ਹੈ ਪ੍ਰਤਾਪ, ਰੇ ਮਨ ਮੂੜ ਤੂੰ ਤਾਂ ਕਉ ਜਾਪ। ਉਹ ਮੂਰਖ ਮਣਾ, ਤੂੰ ਐਸੇ ਪ੍ਰਮਾਤਮਾ ਨੂੰ ਕਿਉਂ ਨਹੀਂ ਜਪਦਾ ਮਣਾ? ਮੂਰਖ ਮਨ ਹੈ ਜੀ ਆਪਣਾ ਪਿਆਰਿਓ, ਕੁਛ ਨਹੀਂ ਜਾਣਦਾ, ਮੂਰਖ ਹੀ ਆ ਆਪਾਂ ਸਾਰੇ ਜਿੰਨੇ ਸਰੀਰ ਬੈਠੇ ਆ, ਆਪਦੇ ਆਪ ਨੂੰ, ਆਪਣੇ ਆਪ ਨੂੰ ਮੂਰਖ ਹੀ ਕਹਿਣਾ, ਮਹਾਰਾਜ ਮੂਰਖ ਹਾਂ ਅਸੀਂ ਤਾਂ, ਕੀ ਜਾਣਦੇ ਹਾਂ ਸਤਿਗੁਰੂ। ਸਾਡੇ ਅੰਦਰ ਹਉਮੈ ਪਈ ਹੈ, ਕਿੰਨੇ ਰੋਗ ਭਰੇ ਪਏ ਹੈ, ਵਿਕਾਰਾਂ ਦੇ ਨਾਲ ਮਨ ਭਰਿਆ ਪਿਆ ਅੰਦਰੋਂ ਸਾਰਾ। ਮਾਲਕ ਜੀ ਮੂਰਖ ਹੈ, ਰੇ ਮਨ ਮੂੜ ਤੂੰ ਤਾਂ ਕੋ ਜਾਪ, ਐਸੇ ਪ੍ਰਮਾਤਮਾ ਦਾ ਜਾਪ ਕਰਿਆ ਕਰ। ਜਹ ਪ੍ਰਸਾਦ ਤੇਰੇ ਕਾਰਜ ਪੂਰੇ, ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਤੇਰੇ ਸਾਰੇ ਕੰਮ ਹੀ ਪੂਰੇ ਹੁੰਦੇ ਐ। ਪ੍ਰਮਾਤਮਾ ਕਾਰਜ ਸਵਾਰਦਾ ਨਾ ਸਭ ਦੇ ਭਾਈ, ਕਾਰਜ ਉਹੀ ਸਵਾਰਨ ਵਾਲਾ ਹੈ। ਕਈ ਬੰਦੇ ਕਹਿੰਦੇ ਫਿਰ ਜਦੋਂ ਵਿਗੜ ਜਾਂਦੇ ਆ ਫਿਰ ਪ੍ਰਮਾਤਮਾ ਹੀ ਕਾਰਜ ਵਿਗਾੜਦਾ ਹੈ। ਨਹੀਂ ਭਾਈ, ਉਹ ਤਾਂ ਕਾਰਜ ਸਦਾ ਹੀ ਸਵਾਰਦਾ ਗਾ, ਕਾਰਜ ਵਿਗੜਦਾ ਗਾ ਮਨੁੱਖ ਦੀ ਅਣਗਹਿਲੀ ਦੇ ਨਾਲ, ਅਣਗਹਿਲੀ ਦੇ ਨਾਲ ਹੋਣਾ ਹੀ ਹੁੰਦਾ। ਵੈਸੇ ਇਹ ਵੀ ਪ੍ਰਮਾਤਮਾ ਦਾ ਹੁਕਮ ਹੀ ਆ, ਦੋਹਾਂ ਸਿਰਿਆਂ ਕਾ ਆਪੇ ਸੁਆਮੀ ਹੈ। ਜੇ ਚੰਗਿਆਈ ਨਾ ਹੋਵੇ ਤਾਂ ਬੁਰਿਆਈ ਦਾ ਨਹੀਂ ਪਤਾ ਲੱਗਦਾ, ਜੇ ਬੁਰਿਆਈ ਨਾ ਹੋਵੇ ਤਾਂ ਫਿਰ ਚੰਗਿਆਈ ਦਾ ਨਹੀਂ ਪਤਾ ਲੱਗਦਾ ਜੀ। ਜੇ ਆਪਾਂ ਨੂੰ ਪਿੰਡ ਵਿੱਚ ਕੋਈ ਸਲਾਹੁਣ ਵਾਲਾ ਹੈ ਤੇ ਨਾਲ ਉਹਦੇ ਬਰਾਬਰ ਨਿੰਦਣ ਵਾਲਾ ਵੀ ਹੁੰਦਾ ਪਿਆਰਿਓ। ਜੇ ਕੋਈ ਸਲਾਹੁੰਦਾ ਨਿੰਦਣ ਵਾਲਾ, ਜੇ ਨਿੰਦਣ ਵਾਲਾ ਤੇ ਸਲਾਹੁਣ ਵਾਲਾ ਵੀ ਹੈਗਾ। ਉੱਚਾ ਨੀਵਾਂ, ਚੰਗਾ ਮਾੜਾ, ਇਹ ਪ੍ਰਮਾਤਮਾ ਨੇ ਦੋ ਪੱਖਾਂ ਦੀ ਧਰਤੀ ਸਾਜੀ ਹੈ ਜੀ। ਗੁਰੂ ਜੀ ਕਹਿੰਦੇ ਸਾਰੇ ਕੰਮ ਪ੍ਰਮਾਤਮਾ ਸਵਾਰਦਾ ਮਨਾ, ਤਿਸੇ ਜਾਣ ਮਨ ਸਦਾ ਹਜੂਰੇ। ਐਸੇ ਪ੍ਰਮਾਤਮਾ ਨੂੰ ਗੁਰੂ ਜੀ ਕਹਿੰਦੇ ਤੂੰ ਆਪਣੇ ਸਦਾ ਅੰਗ ਸੰਗ ਸਮਝ ਮਨਾ। ਹਜੂਰੇ, ਅੰਗ ਸੰਗ ਹੈ ਪ੍ਰਮਾਤਮਾ ਤੇਰੇ, ਸਦਾ ਹੀ ਨਾਲ ਹੈ। ਕੀ ਕਾ ਗਲਤ ਕੰਮ ਮਨੁੱਖ ਕਰ ਸਕਦਾ ਜਿਹਨੂੰ ਪ੍ਰਮਾਤਮਾ ਅੰਗ ਸੰਗ ਸਮਝਦਾ ਜਿਹੜਾ ਮਨੁੱਖ ਜੀ? ਨਾ, ਭੁੱਲ ਕੇ ਵੀ ਨਹੀਂ ਕਰਦਾ ਜ਼ਿੰਦਗੀ ਵਿੱਚ ਮਾੜਾ ਕੰਮ ਤਾਂ ਕਰਨਾ ਕੀ, ਰੱਬ ਦੇ ਪਿਆਰਿਆਂ ਦਾ ਤਾਂ ਫੁਰਨਾ ਵੀ ਉੱਥੋਂ ਹਟ ਜਾਂਦਾ ਮਾੜੇ ਕੰਮ ਦਾ।
ਕਈ ਇੱਥੇ ਚੰਗੇ ਭਲੇ ਸਰੀਰ ਹੈ, ਸਰੀਰ ਹੁਣ ਸਿਵਿਆਂ ਤੇ ਜਾਣ ਤੇ ਰਾਹ ਤੇ ਮਾੜੀਆਂ ਕਰਤੂਤਾਂ ਹਜੇ ਨਹੀਂ ਛੱਡਦਾ, ਭੈੜੀਆਂ ਕਰਤੂਤਾਂ ਹਜੇ ਨਹੀਂ ਛੱਡਦੇ। ਕਿਉਂ? ਮਨ ਜਾਗਿਆ ਹੀ ਨਹੀਂ ਹਜੇ ਪਿਆਰਿਓ। ਇਹ ਮੱਤ ਭੁਲੇਖੇ ਵਿੱਚ ਰਹਿ ਜੇ ਜੀ ਮਨੁੱਖ ਵੀ ਬਾਣੀ ਪੜ੍ਹਨ ਨਾਲ ਬੰਦਾ ਪਵਿੱਤਰ ਹੋ ਜਾਂਦਾ ਹੈ, ਇਹ ਗੱਲ ਚੇਤੇ ਰੱਖਿਓ ਜੀ। ਨਾ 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 ਨਾ, ਆ ਬਾਣੀ ਪੜ੍ਹਨ ਵਾਲੇ ਵੀ ਬਥੇਰੇ ਭੈੜੀਆਂ ਕਰਤੂਤਾਂ ਕਰਦੇ ਫਿਰਦੇ ਐ। ਕੀ ਬਾਣੀ ਦਾ ਅਸਰ ਹੋਇਆ ਉਹਨਾਂ ਤੇ? ਨਾ। ਉਹ ਤਾਂ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਬਾਬੇ ਨਾਨਕ ਨੇ ਐਵੇਂ ਨਹੀਂ ਲਿਖਿਆ ਬਾਣੀ ਵਿੱਚ ਇਹ ਗੱਲ। ਪੜ੍ਹਨ ਦੇ ਨਾਲ ਕੀ ਹੋ ਜਾਊਗਾ? ਗੁਰੂ ਜੀ ਕਹਿੰਦੇ ਹਾਂ, ਪੜ੍ਹਨਾ ਜ਼ਰੂਰ ਹੈ, ਪੜ੍ਹਨ ਨਾਲ ਬਾਣੀ 'ਚ ਕੰਠ ਹੋਊਗੀ, ਪੜ੍ਹਨ ਨਾਲ ਬਾਣੀ ਦੀ ਸਮਝ ਬਣੂਗੀ। ਸਟੈਪ ਆ ਨਾ ਇਹ। ਤੇ ਕਈ ਪੜ੍ਹਨ ਤੱਕ ਹੀ ਸੀਮਤ ਰਹਿ ਗਏ, ਬਸ ਗੁੰਨ ਮੁੰਨ ਕਰਕੇ ਪਾਠ ਕਰ ਲਿਆ ਬਸ, ਕੋਈ ਕਿਸੇ ਨੂੰ ਸਮਝ ਨਹੀਂ, ਕੋਈ ਨਾ ਆਪ, ਪਹਿਲੀ ਗੱਲ ਤਾਂ ਆਪ ਦਾ ਮਨ ਨਹੀਂ ਸਮਝਦਾ, ਦੂਜੇ ਦੇ ਮਨ ਨੇ ਤਾਂ ਸਮਝਣਾ ਹੀ ਕੀ ਹੈ ਜੀ ਪਿਆਰਿਓ। ਤੇ ਤਾਂਹੀਓ ਫਿਰ ਵੱਡੇ ਵੱਡੇ ਗ੍ਰੰਥੀ, ਰਾਗੀ, ਢਾਡੀ, ਪ੍ਰਚਾਰਕ ਸੁੱਕ ਗਏ ਪਿਆਰਿਓ। ਕਿਉਂ? ਆਪਦੇ ਜੀਵਨ ਵਿੱਚ ਕਮਾਈ ਨਹੀਂ ਕੀਤੀ ਗਈ। ਲੋਕਾਂ ਨੂੰ ਦੱਸਣ ਨਾਲ ਕੁਝ ਨਹੀਂ ਬਣਨਾ ਗਾ ਵੀ ਲੋਕਾਂ ਨੂੰ ਦੱਸ ਦਿਓ ਵਾਹ ਜੀ ਵਾਹ, ਇੱਥੋਂ ਆਏ ਆ ਜੀ, ਇੱਥੋਂ ਆਏ ਆ। ਕਿਉਂ? ਮਾਇਕ ਦੇ ਵਿੱਚ ਜਦੋਂ ਬੋਲਣਾ ਆ ਜਾਂਦਾ ਨਾ, ਉਦੋਂ ਦੱਸਣਾ ਬਹੁਤ ਸੌਖਾ ਗਾ। ਵੀ ਚਾਰ ਕਿਤਾਬਾਂ ਪੜ੍ਹ ਲਈਆਂ, ਗਿਆਨ ਆ ਗਿਆ, ਬਸ ਲੋਕਾਂ ਨੂੰ ਦੱਸਣ ਤੇ ਕਰਨੀ ਨਹੀਂ। ਮਨਾ, ਕਮਾਈ ਤੇਰੀ ਵੀ ਹੋਣੀ ਚਾਹੀਦੀ ਹੈ। ਤੇਰੇ ਹਿਰਦੇ ਵਿੱਚ ਕੋਈ ਪ੍ਰਮਾਤਮਾ ਦੇ ਨਾਮ ਪ੍ਰਤੀ ਪਿਆਰ, ਕੋਈ ਜਗਿਆਸਾ ਜਾਗੀ ਤੇਰੇ ਅੰਦਰ ਗਿਆਨ ਲੈਣ ਦੀ, ਕਿ ਗੁਰੂ ਦਾ ਗਿਆਨ ਤੂੰ ਕਮਾਇਆ ਆਪਣੇ ਆਪ ਨੂੰ। ਸੋ ਗੁਰੂ ਜੀ ਕਹਿੰਦੇ ਮਨਾ, ਜਿਹਦੀ ਕਿਰਪਾ ਦੇ ਨਾਲ ਪ੍ਰਮਾਤਮਾ ਤੇਰੇ ਸਦਾ ਅੰਗ ਸੰਗ ਹੈ। ਜਹ ਪ੍ਰਸਾਦ ਤੂੰ ਪਾਵੈ ਸਾਚ, ਜਿਹਦੀ ਕਿਰਪਾ ਦੇ ਨਾਲ ਤੂੰ, ਗੁਰੂ ਜੀ ਕਹਿੰਦੇ, ਸੱਚ ਨੂੰ ਪਾਉਂਦਾ ਹੈ। ਫਿਰ ਸੱਚ ਵੀ ਉਹਦੀ ਕਿਰਪਾ ਦੇ ਨਾਲ ਹੀ ਮਿਲਦਾ ਪਿਆਰਿਓ, ਚੇਤੇ ਰੱਖਿਓ ਜੀ ਗੱਲ। ਰੇ ਮਨ ਮੇਰੇ ਤੂੰ ਤਾ ਸਿਉ ਰਾਚ, ਹੇ ਮਨਾ, ਐਸੇ ਪ੍ਰਮਾਤਮਾ ਦੇ ਨਾਲ ਪ੍ਰੀਤ ਕਰ, ਜਹ ਪ੍ਰਸਾਦ ਸਭ ਕੀ ਗਤ ਹੋਏ, ਜਿਹਦੀ ਕਿਰਪਾ ਦੇ ਨਾਲ ਸਾਰਿਆਂ ਦੀ ਗਤੀ ਹੁੰਦੀ ਹੈ ਜੀ। ਉਹਦੀ ਕਿਰਪਾ ਦੇ ਨਾਲ ਹੀ ਉੱਚੀ ਆਤਮਿਕ ਅਵਸਥਾ ਬਣਦੀ ਹੈ ਜੀ। ਗਤ ਦਾ ਅਰਥ ਹੁੰਦਾ ਜੀ ਅਵਸਥਾ, ਉੱਚੀ ਆਤਮਿਕ ਅਵਸਥਾ। ਨਾਨਕ ਜਾਪ ਜਪੈ ਜਪ ਸੋਏ, ਐਸੇ ਜਪਣ ਵਾਲੇ ਨੂੰ ਗੁਰੂ ਜੀ ਕਹਿੰਦੇ ਜਾਪ ਮਨਾ ਜਪਿਆ ਕਰ। ਨਾਨਕ ਜਾਪ ਜਪੈ ਜਪ ਸੋਏ, ਉਹਦਾ ਜਪ ਕਰਿਆ ਕਰ ਪ੍ਰਮਾਤਮਾ ਦਾ। ਬਾਣੀ ਸਾਰੀ ਪਿਆਰੋ ਜਪ ਤੇ ਖੜੀ ਹੈ, ਚੇਤੇ ਰੱਖਿਓ ਜੀ ਗੱਲ। ਜਪ, ਪਾਠ ਕਰਨਾ ਤੇ ਜਪਣ ਦੇ ਵਿੱਚ ਬਹੁਤ ਫਰਕ ਹੈ ਜੀ। ਪਾਠ ਕਰਨਾ, ਦੁਬਾਰੇ ਫੇਰ ਧਿਆਨ ਨਾਲ ਸਮਝੋ ਗੱਲ, ਪਾਠ ਕਰਨਾ ਤੇ ਨਾਮ ਜਿਹੜਾ ਆਪਾਂ ਮੁਖ ਦੇ ਨਾਲ ਉਚਾਰਨ ਕਰਨਾ ਜਾਂ ਬਾਣੀ ਉਚਾਰਨ ਕਰਨੀ ਤੇ ਜਪਣ ਦੇ ਵਿੱਚ ਬਹੁਤ ਫਰਕ ਹੈ ਜੀ। ਬਹੁਤ ਜ਼ਿਆਦਾ ਦਿਨ ਰਾਤ ਦਾ ਫਰਕ ਹੈ, ਕਿ ਦਿਨ ਰਾਤ ਦਾ ਫਰਕ ਹੈ।
ਜਾਪ ਦਾ ਜਿਹੜਾ ਜਪਣਾ ਹੁੰਦਾ ਨਾ, ਉਹ ਜਪਣਾ ਇਹ ਹੁੰਦਾ ਵੀ ਸੁਰਤ ਵੀ ਉੱਥੇ ਹਾਜ਼ਰ ਹੈ। ਜੇ ਇੱਕ ਓੰਕਾਰ ਆਖਿਆ ਜ਼ਬਾਨ ਨੇ, ਤਾਂ ਨਿਰੰਕਾਰ ਪਰਮਾਤਮਾ ਵਿੱਚ ਸੁਰਤ ਹੈ, ਇੱਕ ਓੰਕਾਰ ਹੈ, ਸਭ ਕਿਤੇ ਰਮਿਆ ਹੋਇਆ ਵਾਹਿਗੁਰੂ, ਸੁਰਤ ਵੀ ਉੱਥੇ ਹਾਜ਼ਰ ਹੈ। ਜੇ ਸੁਰਤ ਬਾਹਰ ਤੁਰੀ ਫਿਰਦੀ ਹੈ, ਫਿਰ ਇਹਨੂੰ ਬਾਣੀ ਕਹਿੰਦੀ ਭਾਈ ਫਿਰ ਤੇਰੀ ਸੁਰਤ ਬਾਹਰ ਹੈ, ਕੱਲੀ ਜ਼ਬਾਨ ਹੀ ਬਸ ਜਪੀ ਜਾਂਦੀ ਹੈ ਫਿਰ। ਤੇ ਫਿਰ ਬਥੇਰੀ ਦੁਨੀਆ ਗੁਰੂ ਜੀ ਕਹਿੰਦੇ ਬਾਹਰੀ ਤੌਰ ਤੇ ਬਾਣੀ ਪੜ੍ਹਦੀ ਫਿਰਦੀ ਹੈ, ਧਰਮ ਗ੍ਰੰਥਾਂ ਦਾ ਪਾਠ ਬੜੀ ਦੁਨੀਆ ਕਰਦੀ ਫਿਰਦੀ ਹੈ, ਕਿ ਸਾਰੇ ਬ੍ਰਹਮ ਗਿਆਨੀ ਬਣ ਗਏ ਫਿਰ? ਨਾ ਜੀ ਨਾ, ਵਿਰਲੇ ਵਿਰਲੇ। ਜਗ ਮੈਂ ਉੱਤਮ ਕਾਢੀ ਹੈ ਵਿਰਲੇ ਕੇਈ ਕੇ। ਵਿਰਲਿਆਂ ਵਿੱਚੋਂ ਵੀ ਕੋਈ ਵਿਰਲਾ ਆਖਿਆ ਗੁਰੂ ਸਾਹਿਬ ਜੀ ਨੇ। ਜਗ ਮੈਂ ਉੱਤਮ ਕਾਢੀ ਹੈ ਵਿਰਲੇ ਕੇਈ ਕੇ। ਵਿਰਲਿਆਂ ਵਿੱਚੋਂ ਵੀ ਕੋਈ ਵਿਰਲਾ ਹੀ ਹੈ ਜਿਹੜਾ ਸਦਾ ਅੰਗ ਸੰਗ ਸਮਝਦਾ ਗੁਰੂ ਨੂੰ। ਕੀ ਦੁਕਾਨ ਦੇ ਉੱਤੇ ਰੱਬ ਹੈ ਨਹੀਂਗਾ? ਕਈਆਂ ਨੂੰ ਦੁਕਾਨ ਦੇ ਉੱਤੇ ਰੱਬ ਨਹੀਂ ਦਿਖਦਾ। ਫਿਰ ਵਹੀਆਂ ਦੇ ਵਿੱਚ ਐਵੇਂ ਐਵੇਂ ਕਿਸੇ ਦੇ ਨਾਂ ਦੇ ਉੱਤੇ ਪੈਸੇ ਲਿਖੀ ਜਾਂਦੇ ਆ, ਲਿਖਦੇ ਆ ਨਾ ਪਿਆਰਿਓ? ਹਾਂਜੀ, ਲਿਖਦੇ ਆ ਪੈਸੇ ਵਹੀਆਂ ਦੇ ਉੱਤੇ, ਐਵੇਂ ਐਵੇਂ ਚੜਾਤੀ ਕਲਮ, ਵਾਹ ਵੀ ਵਾਹ। ਚੇਤੇ ਰੱਖੀਂ, ਪੈਸੇ ਤੇਰੇ ਨਹੀਂ ਰਹਿਣੇ, ਤੇਰੇ ਕੋਲੇ ਨਹੀਂ ਰਹਿਣੇ, ਤੇਰੀ ਜੇਬ ਵਿੱਚ ਨਹੀਂ ਰਹਿਣੇਗੇ। ਖੇਤ ਫਿਰਦਾ ਗਾ, ਕੰਮ ਕਰਦਾ, ਗੁਆਂਢੀਆਂ ਦੀ ਵੱਟ ਵੱਢੀ ਜਾਂਦਾ ਗਾ, ਕਹਿੰਦਾ ਹੋਰ ਵੱਢ ਦੇ, ਹੋਰ ਵੱਢ ਦੇ ਵੱਟ, ਕੋਈ ਨਹੀਂ ਕਰਾਂ। ਕਿ ਉੱਥੇ ਪ੍ਰਮਾਤਮਾ ਨਹੀਂ ਗਾ? ਵੀ ਗੁਰਦੁਆਰਾ ਸਾਹਿਬ ਵੀ ਪ੍ਰਮਾਤਮਾ ਕਰਦਾ, ਇੱਥੇ ਬੜਾ ਲੰਮਾ ਪਊਗਾ ਤੇ ਉੱਥੇ ਹੈ ਨਹੀਂ ਪ੍ਰਮਾਤਮਾ ਮਣਾ। ਕੀ ਦੁਕਾਨ ਤੇ ਹੈ ਰੱਬ? ਕੀ ਪ੍ਰਮਾਤਮਾ ਸਭ ਥਾਂ ਦੇ ਉੱਤੇ ਹਾਜ਼ਰ ਨਾਜ਼ਰ ਹੈ ਪਿਆਰਿਓ। ਹੁਣ ਮਾਵਾਂ ਭੈਣਾਂ ਤੇ ਵੀ ਆ ਜੇ ਗੱਲ ਜੀ, ਕਿ ਜਦੋਂ ਪਾਣੀ ਪਾਉਣੇ ਆ ਦੁੱਧ ਦੇ ਵਿੱਚ, ਉੱਥੇ ਪ੍ਰਮਾਤਮਾ ਹੈ ਨਹੀਂਗਾ? ਪਾਣੀ ਪਾਉਣੇ ਦੁੱਧ ਦੇ ਵਿੱਚ ਅਸੀਂ, ਉੱਥੇ ਪ੍ਰਮਾਤਮਾ ਹੈ ਨਹੀਂਗਾ? ਹੈਗਾ ਜੀ ਉੱਥੇ। ਪਾਣੀ ਵਾਲੇ ਪੈਸੇ ਪਾਣੀ ਵਿੱਚ ਹੀ ਜਾਂਦੇ ਆ, ਪਾਣੀ ਨੂੰ ਹੀ ਜਾਂਦੇ ਬਸ। ਡਾਕਟਰਾਂ ਕੋਲੇ ਜਾਣਗੇ, ਗਲਤ ਕੰਮਾਂ ਵਿੱਚ ਜਾਣਗੇ, ਪਾਣੀ ਦੇ ਪੈਸੇ ਪਾਣੀਆਂ ਵਿੱਚ ਹੀ ਜਾਂਦੇ ਆ ਪਿਆਰਿਓ। ਚੇਤੇ ਰੱਖਿਓ, 2 ਨੰਬਰ ਦੀਆਂ ਕਮਾਈਆਂ ਨਾਲ ਬਣ ਬਹੁਤ ਕੁਝ ਜਾਂਦਾ ਹੈ, ਪਰ ਮਨੁੱਖ ਦੀ ਸ਼ਾਂਤੀ ਗਵਾਚ ਜਾਂਦੀ ਪਿਆਰਿਓ, ਅੰਦਰ ਦਾ ਸਹਿਜ ਤੇ ਟਿਕਾ ਗਵਾ। ਕਈ ਕਹਿੰਦੇ ਨਾ, ਪਤਾ ਕੀ ਕਹਿੰਦੇ ਕਈ, ਉਹ ਨਾ ਜੀ, 2 ਨੰਬਰ ਦੀ ਕਮਾਈ ਬਿਨਾਂ ਕਾਹਨੂੰ ਪੈਸਾ ਬਣਦਾ, ਕਾਹਨੂੰ ਪੈਸਾ, ਪੈਸਾ ਤਾਂ ਨਹੀਂ ਬਣਦਾ, ਪਰ ਚੇਤੇ ਰੱਖੀਂ ਤੇਰਾ ਸਹਿਜ ਗਵਾਚ ਜੂਗਾ, ਤੇਰੇ ਅੰਦਰ ਦੀ ਸ਼ਾਂਤੀ ਗਵਾਚ ਜੂਗੀ, ਰੋਂਦਾ ਫਿਰੇਂਗਾ ਤੂੰ, ਮੈਂ ਇੱਥੇ ਦੁਖੀ ਆ, ਮੈਂ ਇੱਥੇ ਦੁਖੀ ਆ, ਮੈਂ ਇੱਥੇ ਦੁਖੀ ਆ। ਦੁੱਖ ਕਾਹਦੇ ਖੜੇ ਹੋਏ ਆ? ਤੇਰੇ ਕੀਤੇ ਹੋਏ ਕਰਮਾਂ ਦੇ। ਗੁਰੂ ਜੀ ਕਹਿੰਦੇ ਕਿਸੇ ਨੇ ਤੈਨੂੰ ਕੋਈ ਦੁੱਖ ਨਹੀਂ ਦਿੱਤਾ। ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਗੁਰੂ ਜੀ ਕਹਿੰਦੇ ਕਿਸੇ ਨੂੰ ਦੋਸ਼ ਨਾ ਦੇਈਂ। ਫਿਰ ਕਈ ਗਵਾਂਢੀਆਂ ਨੂੰ ਦੋਸ਼ ਦੇ ਜਾਂਦੇ ਆ ਮੁੜ ਕੇ, ਗਵਾਂਢੀਆਂ ਨੂੰ ਕਹਿਣਗੇ ਗਵਾਂਢੀਆਂ ਨੇ ਸਾਡੇ ਤੇ ਕਰਾਤਾ ਲੱਗਦਾ ਕੁਛ, ਇਹ ਗਵਾਂਢੀ ਵਿਚਾਰੇ ਤੇਰਾ ਕੀ ਭਾਈ ਕੀ ਕਰਦੇ ਸੀ ਤੇਰਾ ਗਵਾਂਢੀ? ਗਵਾਂਢੀਆਂ ਨੇ ਦੋਸ਼ ਮੜ੍ਹ ਦਿੰਦੇ ਕਈ ਲੈ। ਦੋਸ਼ ਤੂੰ ਭੈੜੇ ਕਰੇ, ਕਰਤੂਤਾਂ ਤੂੰ ਮਾੜੀਆਂ ਕਰੇ ਤੇ ਦੋਸ਼ ਗਵਾਂਢੀਆਂ ਦੇ ਉੱਤੇ। ਗੁਰੂ ਜੀ ਕਹਿੰਦੇ ਨਾ, ਦੱਦਾ ਦੋਸ਼ ਨਾ ਦੇਊ ਕਿਸੈ। ਬਾਣੀ ਦੀ ਪੰਕਤੀ ਫੇਰ ਦ੍ਰਿੜ ਕਰ ਲਗੇ, ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਹੋਰ ਨਾ ਕਿਸੇ ਨੂੰ ਦੋਸ਼ ਦੇਈ ਮਨਾ ਮੇਰਿਆ। ਪਾਣੀ 'ਚ ਦੁੱਧ ਤੂੰ ਪਾਵੇਂ ਤੇ ਰੋਗ ਕਿਸੇ ਨੂੰ ਹੋਰ ਲੱਗੇ ਫਿਰ। ਕੀ ਭਾਈ ਜਿਹੜੇ ਕਿਸੇ ਨੇ ਵਿਚਾਰੇ ਨੇ ਦੁੱਧ ਲੈ ਕੇ ਜਾਣਾ, ਉਹਨਾਂ ਦੇ ਬੱਚਿਆਂ ਨੇ ਪਾਣੀ ਨਹੀਂ, ਦੁੱਧ ਨਹੀਂ ਪੀਣਾਗਾ, ਉਹਨਾਂ ਦਾ ਜੀ ਨਹੀਂ ਕਰਦਾ ਦੁੱਧ ਪੀਣ ਨੂੰ। ਫਿਰ ਪਾਣੀ ਵਾਲੇ ਪੈਸੇ ਪਾਣੀਆਂ ਵਿੱਚ ਹੀ ਜਾਂਦੇ ਪਿਆਰੇ, ਚੇਤੇ ਰੱਖਿਓ ਜੀ ਗੱਲ। ਫਿਰ ਨਾ ਕਿਹਾ ਕਰੋਗੇ ਸਾਡੇ ਤੇ ਬਿਮਾਰੀ ਜੀ ਪਈ ਰਹਿੰਦੀ ਹੈ, ਸਾਡੇ ਤੇ ਬਿਮਾਰੀਆਂ ਪੈਂਦੀਆਂ ਹੀ ਆ ਫਿਰ ਪਿਆਰਿਓ, ਆਈ ਹੈ ਜੀ। ਫਿਰ ਆਹ ਉਹ ਪ੍ਰਮਾਤਮਾ ਦਾ ਸੰਵਿਧਾਨ ਹੈ ਜਿਹੜਾ ਕੁਦਰਤੀ ਤੌਰ ਤੇ ਮਨੁੱਖ ਨੇ, ਪ੍ਰਮਾਤਮਾ ਨੇ ਨਾ ਸੰਵਿਧਾਨ ਬਣਾਇਆ ਹੋਇਆ ਜੀ ਉਹਦਾ, ਇੱਕ ਵਾਰੀ ਸਾਜਿਆ ਸੰਵਿਧਾਨ। ਜਦੋਂ ਵੀ ਮਨੁੱਖ ਕੋਈ ਗਲਤ ਕੰਮ ਕਰਦਾਗਾ, ਆਤਮਾ ਬੰਦੇ ਦੀ ਨਾਲ ਦੀ ਨਾਲ ਹੀ ਦੁਖੀ ਹੋਣੀ ਸ਼ੁਰੂ ਹੋ ਜਾਂਦੀ ਹੈ। ਅੰਦਰੋਂ ਤਾਂ ਲਾਹਨਤਾਂ ਪਈ ਜਾਂਦੀਆਂ ਹੁੰਦੀਆਂ ਬੰਦੇ ਨੂੰ, ਉੱਤੋਂ ਉੱਤੋਂ ਭਲਾ ਨਹੀਂ ਕੁਛ ਕਰੀ ਚੱਲੇ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਮਨਾ ਸਾਰਾ ਕੁਝ ਚੱਲ ਰਿਹਾ ਹੈ, ਨਾਨਕ ਜਾਪ ਜਪੈ ਜਪ ਸੋਏ, ਐਸੇ ਪ੍ਰਮਾਤਮਾ ਨੂੰ ਜਪਿਆ ਕਰ, ਜਪਿਆ ਕਰ ਮਨਾ ਮੇਰਿਆ। ਬਾਣੀ ਪੜ੍ਹਨੀ ਤੇ ਜਪਣ ਦੇ ਵਿੱਚ ਫਰਕ ਹੈ ਪਿਆਰਿਓ, ਗੱਲ ਇੱਥੋਂ ਚੱਲੀ ਸੀਗੀ ਤੇ ਤਾਂਹੀਏ ਫਿਰ ਸਾਡੇ ਸਰੀਰ ਉੱਤੇ ਕੋਈ ਅਸਰ ਨਹੀਂ ਹੋ ਰਿਹਾ ਪਿਆਰਿਓ, ਇਸੇ ਗੱਲ ਦਾ ਹੀ। ਸੋ ਗੁਰੂ ਜੀ ਕਹਿੰਦੇ ਆਪ ਜਪਾਏ ਜਪੈ ਸੋ ਨਾਉ, ਆਪ ਹੀ ਜਪਾਉਂਦਾ ਮਾਲਕ ਵੀ, ਜਪਾਉਣ ਵਾਲਾ ਵੀ ਆਪ ਹੀ ਹੈ। ਚੇਤੇ ਰੱਖਿਓ ਜੀ, ਆਪਣੀਆਂ ਕਮਾਈਆਂ ਵੀ ਕੁਝ ਨਹੀਂ ਕਰਦੀਆਂ। ਹਾਂ, ਮਿਹਨਤ ਜ਼ਰੂਰ ਕਰਨੀ ਹੈ। ਹੁਣ ਕਿਸਾਨ ਹੈ, ਖੇਤ ਦੇ ਵਿੱਚ ਆਪਾਂ ਝੋਨਾ ਲਾਤਾ, ਕੀ ਮੁੰਜਰਾਂ ਆਪਾਂ ਲਾ ਦਿਆਂਗੇ ਹੁਣ? ਨਾ, ਮੁੰਜਰਾਂ ਉਹਨੇ ਲਾਉਣੀਆਂ ਹੈ, ਹਵਾ ਉਹਨੇ ਚਲਾਉਣੀ ਹੈ, ਬੂਰ ਉਹਨੇ ਲਾਉਣਾਗਾ, ਰਸ ਉਹਦੇ ਵਿੱਚ ਜਿਹੜਾ ਦੁੱਧ ਆ ਪਾਉਣਾ ਪ੍ਰਮਾਤਮਾ ਦੇ ਹੁਕਮ ਵਿੱਚ ਪੈਣਾਗਾ। ਕੁਦਰਤ ਦਾ ਸੰਵਿਧਾਨ ਬਣਾਇਆ ਨਾ, ਟਾਈਮ ਪਾ ਕੇ ਸਾਰਾ ਕੁਝ ਹੋਈ ਜਾਂਦਾਗਾ। ਤੇ ਜੇ ਕਵੇ ਭਾਈ 4 ਦਿਨ ਬਾਣੀ ਪੜ੍ਹ ਕੇ, ਉਹ ਨਾ ਨਾ ਮਿਲਿਆ ਨਹੀਂ ਕੁਛ। ਗੁਰਦੁਆਰਾ ਸਾਹਿਬ ਮੈਂ ਜਾਂਦਾ ਹੁੰਦਾ ਸੀਗਾ, ਮੈਂ ਨਾ ਗਿਆ ਜੀ 1 ਮਹੀਨਾ ਲਗਾਤਾਰ, ਮਿਲਿਆ ਤਾਂ ਹੈ ਨਹੀਂ ਕੁਛ। ਉਹ ਭਾਈ ਕਿਸਾਨ ਵੀ 6 ਮਹੀਨੇ ਉਡੀਕਦਾ ਗਾ ਫਸਲ ਨੂੰ, ਆਪਦੇ ਬੀਜ ਪਾ ਕੇ ਨਾ 6 ਮਹੀਨੇ ਉਡੀਕਦਾ, ਉਹਨੂੰ ਪਾਣੀ ਲਾਉਂਦਾ ਰਹਿੰਦਾ ਗਾ ਟਾਈਮ ਟਾਈਮ ਤੇ, ਸਪਰੇਅ ਦੀ ਲੋੜ ਪੈਂਦੀ ਸਪਰੇਅ ਵੀ ਕਰ ਦਿੰਦਾ। ਜਦੋਂ ਕੀੜੇ ਪੈਂਦੇ ਆ, ਕੋਈ ਮੰਨ ਲਓ ਕੋਈ ਐਸਾ ਕੀੜਾ ਪੈ ਗਿਆ, ਬਿਮਾਰੀ ਪੈ ਗਈ ਫਸਲਾਂ ਦੇ ਉੱਤੇ, ਸਪਰੇਅ ਕਰਨੀ ਪੈਂਦੀ ਹੈ। ਉਹ ਵਿਚਾਰਾ ਉਡੀਕਦਾ ਸਮੇਂ ਦੀ, ਤੇ ਤੂੰ 1 ਮਹੀਨਾ ਆ ਕੇ ਗੁਰਦੁਆਰੇ ਕਹਿੰਦਾ ਮੈਨੂੰ ਤਾਂ ਮਿਲਿਆ ਹੀ ਨਹੀਂ ਕੁਛ। ਇੱਥੇ ਵੀ ਭਾਈ ਟਾਈਮ ਨਾਲ ਹੀ ਫਲ ਲੱਗਣਾ, ਵੀ ਚੇਤੇ ਰੱਖੀ, ਬੀਜ ਪਾਉਣਾ ਪੈਂਦਾ, ਨਾਮ ਜਪਣਾ ਪੈਂਦਾ, ਬਾਣੀ ਪੜ੍ਹਨੀ ਪੈਂਦੀ ਹੈ, ਸਿਮਰਨ ਕਰਨਾ ਪੈਂਦਾ, ਫਲ ਟਾਈਮ ਨਾਲ ਮਿਲੂਗਾ।
ਪਰ ਪਰਮਾਤਮਾ ਇੱਕ ਗੱਲ ਚੇਤੇ ਰੱਖੀਂ, ਦੁਨੀਆ ਵਿੱਚ ਕੀਤੇ ਕੰਮ ਤਾਂ ਹੋ ਸਕਦਾ ਤੇਰੇ ਨਿਫਲ ਜਾਣ, ਪਰ ਪਰਮਾਤਮਾ ਇੱਕ ਤਿਲ, ਇੱਕ ਤਿਲ ਮਾਤਰ ਵੀ, ਕਹਿੰਦੇ ਇੱਕ ਤਿਲ ਨਹੀਂ ਭੰਨੈ ਘਾਲੇ, ਇੱਕ ਤਿਲ ਮਾਤਰ ਵੀ ਕੀਤੀ ਹੋਈ ਕਮਾਈ ਗੁਰੂ ਵਾਲੇ ਪਾਸੇ ਕਹਿੰਦੇ ਅਜਾਈਂ ਨਹੀਂ ਜਾਂਦੀ ਪਿਆਰਿਓ, ਅਜਾਈਂ ਨਹੀਂ ਜਾਣ ਦਿੰਦਾ ਪਰਮਾਤਮਾ। ਤਿਲ ਮਾਤਰ ਵੀ ਗੁਰੂ ਕੋਲੇ ਬੈਠ ਕੇ ਤੂੰ ਕਮਾਈ ਕਰੇਂਗਾ ਜਿਹੜੀ। ਸੋ ਗੁਰੂ ਜੀ ਕਹਿੰਦੇ ਆਪ ਗਵਾਏ ਸੋ ਹਰ ਗੁਣ ਗਾਓ। ਆਪ ਹੀ ਪਰਮਾਤਮਾ ਆਪਣੇ ਗੁਣ ਗਵਾਉਂਦਾ ਭਾਈ, ਹਰੀ ਦੇ ਗੁਣ ਗਾਉਂਦਾ। ਆਪ ਹੁਣ ਗੁਰੂ ਦੇ ਜਿਹੜੇ ਗੁਣ ਆਪਾਂ ਗਾ ਰਹੇ ਹਾਂ ਰਲ ਮਿਲ ਕੇ, ਆਪ ਹੀ ਗਵਾ ਰਿਹਾ ਪਰਮਾਤਮਾ। ਕੋਈ ਕਰਮ ਐਸਾ ਕੀਤਾ ਜਿਹੜਾ ਗੁਰੂ ਕੋਲੇ ਬੈਠੇ ਆ ਪਿਆਰੋ, ਗੁਰੂ ਦੀ ਹਜ਼ੂਰੀ ਵਿੱਚ ਬੈਠਣਾ ਕਿਹੜਾ ਕੋਈ ਇੱਥੇ ਗੁਰੂ ਕੋਲੇ ਬੈਠਣਾ ਵੀ ਬਹੁਤ ਔਖਾ ਹੈ ਪਿਆਰੋ। ਚੰਗੇ ਕਰਮਾਂ ਦੀ ਨਿਸ਼ਾਨੀ ਸਮਝੋ ਆਪਣੀ ਬਸ। ਗੁਰੂ ਕੋਲੇ ਆਏ ਆ, ਇਹ ਵੀ ਚੰਗੇ ਕਰਮ ਹੈ। ਗੁਰੂ ਦੀ ਹਜ਼ੂਰੀ ਵਿੱਚ ਬੈਠੇ ਆ, ਗੁਰੂ ਦੇ ਬਚਨਾਂ ਨੂੰ ਸੁਣ ਵੀ ਰਹੇ ਆ ਨਾਲ। ਇਹ ਹੈ ਜੀ ਗੁਰੂ ਦੇ ਗੁਣ ਗਾਉਣੇ। ਗੁਰ ਪ੍ਰਭ ਕਿਰਪਾ ਤੇ ਹੋਏ ਪ੍ਰਗਾਸ। ਗੁਰੂ ਜੀ ਕਹਿੰਦੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੀ ਫਿਰ ਪ੍ਰਕਾਸ਼ ਹੁੰਦਾ ਹੈ। ਪ੍ਰਭੂ ਦਇਆ ਤੇ ਕਮਲ ਵਿਗਾਸ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੀ ਕਹਿੰਦੇ ਫਿਰ ਹਿਰਦਾ ਨਾ ਕਮਲ ਵਾਂਗੂ ਖਿੜਦਾ ਫਿਰ। ਪਹਿਲਾਂ ਤਾਂ ਚਿੱਤ ਸੀ ਜਿਹੜਾ, ਮਨ ਸੀ ਨਾ, ਮੁਰਝਾਇਆ ਰਹਿੰਦਾ ਸੀਗਾ, ਊਂ ਹੀ ਮੁਰਝਾਇਆ ਰਹਿੰਦਾ, ਮਾੜੀ ਜਿਹੀ ਗੱਲ ਉੱਤੇ ਖਿਝ ਜਾਂਦਾ ਸੀਗਾ। ਹੁਣ ਅੰਦਰੋਂ ਖੁਸ਼ ਹੀ ਖੁਸ਼, ਬਸ ਖੇੜਾ ਹੀ ਰਹਿੰਦਾ ਰੱਬ ਦੇ ਪਿਆਰਿਆਂ ਤੇ। ਨਾਨਕ ਭਗਤਾਂ ਸਦਾ ਵਿਗਾਸ। ਵਿਗਾਸ ਹੁੰਦਾ ਖੇੜਾ ਜੀ ਅੰਦਰ ਦਾ। ਇਹ ਖੇੜਾ ਪਿਆਰਿਓ ਬਾਹਰ ਦੀ ਚਮਕ ਦਮਕ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਬਾਹਰੀ ਤੌਰ ਤੇ ਜਿੰਨੀ ਮਰਜ਼ੀ ਜ਼ਮੀਨ ਜਾਇਦਾਦ ਹੋਵੇ, ਜੇ ਅੰਦਰੋਂ ਮਨ ਅੰਦਰੋਂ ਉਦਾਸ ਆ ਨਾ, ਚਿਹਰਾ ਵੀ ਉਦਾਸ ਰਹਿੰਦਾ ਹੈਗਾ। ਬਾਹਰਲੀਆਂ ਚਮਕਾਂ ਦਮਕ ਕੁਛ ਨਹੀਂ ਕਰਦੀਆਂ, ਬੰਦੇ ਕੋਲੇ ਕੁਛ ਹੋਵੇ ਭਲਾਂ ਦੀ। ਇਹ ਅੰਦਰ ਦੀ ਖੁਸ਼ੀ ਹੈ, ਅੰਦਰ ਦਾ ਸਹਿਜ ਹੈ, ਅੰਦਰ ਦਾ ਟਿਕਾਅ ਹੈ। ਸੋ ਗੁਰੂ ਜੀ ਕਹਿੰਦੇ ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਹੁਣ ਕਮਲ ਕਹਿੰਦੇ ਚਿੱਕੜ ਵਿੱਚ ਹੀ ਹੁੰਦਾ ਨਾ, ਚਿੱਕੜ ਵਿੱਚ ਹੀ ਆਪਣੀ ਮਹਿਕ ਵੰਡੀ ਜਾਂਦਾ ਗਾ। ਰੱਬ ਦੇ ਪਿਆਰੇ ਰਹਿੰਦੇ ਸੰਸਾਰ ਵਿੱਚ ਹੀ ਹੈ, ਆ ਸੰਸਾਰ ਰੂਪੀ ਚਿੱਕੜ ਹੈ ਇੱਕ, ਚਿੱਕੜ ਦੇ ਵਿੱਚ ਹੀ ਰਹਿੰਦੇ ਆ, ਆਪਦੇ ਆਪਦੇ ਜੀਵਨ ਨੂੰ ਕਮਲ ਦੇ ਫੁੱਲ ਤਰ੍ਹਾਂ ਖਿੜਾ ਕੇ ਰੱਖਦੇ ਆ ਜੀ। ਨਾ ਡੁੱਬਦੇ ਨਹੀਂ ਕਿ ਚਿੱਕੜ ਦੇ ਵਿੱਚ ਰੱਬ ਦੇ ਪਿਆਰੇ ਨਾ, ਉਹਨਾਂ ਦੀ ਸੁਰਤ ਬੜੀ ਉੱਚੀ ਹੁੰਦੀ ਹੈ। ਤੇ ਆਪਣੇ ਜਿਹੜੇ ਦੁਨਿਆਵੀ ਆਪਾਂ ਡੁੱਬ ਜਾਣੇ ਪਿਆਰਿਓ, ਕਦੇ ਕੁਝ ਮਨ ਨੂੰ ਡੁਲਾ ਜਾਂਦਾ ਕੋਈ ਚੀਜ਼ ਵਿਕਾਰ, ਕਦੇ ਕੋਈ ਵਿਕਾਰ। ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ। ਪ੍ਰਮਾਤਮਾ ਆਪ ਹੀ ਪ੍ਰਸੰਨ ਹੋਵੇ ਤਾਂ ਮਨ ਵਿੱਚ ਵਸਦਾ। ਗੁਰੂ ਜੀ ਕਹਿੰਦੇ ਬਸੈ ਮਨ ਸੋਏ, ਮਨ ਵਿੱਚ ਵੀ ਉਹਦੀ ਕਿਰਪਾ ਦੇ ਨਾਲ ਹੀ, ਉਹਦੀ ਖੁਸ਼ੀ ਨਾਲ ਹੀ ਆਉਂਦਾ ਜੀ, ਉਹਦੇ ਖੁਸ਼ ਹੈ ਤਾਂ ਪ੍ਰਮਾਤਮਾ। ਪ੍ਰਭੂ ਦਇਆ ਤੇ ਮਤ ਉੱਤਮ ਹੋਏ। ਪ੍ਰਮਾਤਮਾ ਦੀ ਕਿਰਪਾ ਨਾਲ ਹੀ ਕਹਿੰਦੇ ਬੁੱਧੀ ਉੱਤਮ ਹੁੰਦੀ ਹੈ। ਪ੍ਰਭ ਦਇਆ ਤੇ ਮਤ ਉੱਤਮ ਹੋਏ। ਜਿਹੜੀ ਪ੍ਰਮਾਤਮਾ ਦੀ ਦਇਆ ਦੇ ਨਾਲ ਹੀ ਨਾ ਬੰਦੇ ਦੀ ਬੁੱਧੀ ਪਿਆਰਿਓ ਉੱਤਮ ਹੁੰਦੀ ਹੈ, ਬੜੀ ਉੱਚੀ ਬਣ ਜਾਂਦੀ ਹੈ ਫਿਰ। ਪਹਿਲਾਂ ਵਿਕਾਰਾਂ ਵਿੱਚ ਡਿੱਗਦੀ ਫਿਰਦੀ ਸੀ ਸੁਰਤ, ਹੁਣ 80 ਸਾਲ ਦੀ ਉਮਰ ਦੇ ਵਿੱਚ ਵੀ ਵਿਕਾਰਾਂ 'ਚ ਸੁਰਤ ਜਿਹਦੀ ਡਿੱਗਦੀ ਹੈ, ਹੁਣ ਪਿਆਰਿਓ ਫਿਰ ਮਾੜੇ ਕਰਮ ਹੀ ਆਖਾਂਗੇ, ਹੋਰ ਕੀ ਆਖਾਂਗੇ।
ਜਿਹਦੀ 80 ਸਾਲ ਦੀ ਉਮਰ ਵਿੱਚ ਜਾ ਕੇ ਵੀ ਮਾੜੇ ਪਾਸੇ ਮੱਤ ਡਿੱਗਦੀ ਹੈ, ਹੋਰ ਕੀ ਆਖਾਂਗੇ? ਮਾੜਾ ਕਰਮ ਹੀ ਆਖਾਂਗੇ, ਹੋਰ ਕੀ ਆਖਾਂਗੇ ਆਪਾਂ? ਭੈੜੀਆਂ ਕਰਤੂਤਾਂ ਹਜੇ ਨਹੀਂ ਮਨ ਛੱਡਦਾ ਗਾ। ਸੋ ਗੁਰੂ ਜੀ ਕਹਿੰਦੇ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਮੱਤ ਉੱਤਮ ਹੁੰਦੀ ਹੈ ਭਾਈ, ਇਹ ਵੀ ਉਹਦੀ ਕਿਰਪਾ ਹੀ ਹੈ ਮਾਲਕ ਦੀ। ਸਰਬ ਨਿਧਾਨ ਪ੍ਰਭ ਤੇਰੀ ਮਇਆ, ਪ੍ਰਮਾਤਮਾ ਜੀ ਤੇਰੀ ਕਿਰਪਾ ਦੇ ਨਾਲ ਹੀ ਮੈਨੂੰ ਸਾਰੇ ਹੁਣ ਖਜ਼ਾਨੇ ਮਿਲ ਗਏ। ਨਿਧਾਨ ਦਾ ਅਰਥ ਖਜ਼ਾਨਾ ਹੁੰਦਾ ਜੀ, ਮਾਇਆ ਉਹਦੀ ਕਿਰਪਾ ਹੁੰਦੀ ਹੈ। ਆਪੋ ਕਛੂ ਨ ਕਿਨਹੂ ਲਿਆ, ਕਿਸੇ ਦੇ ਕੀਤਿਆਂ ਕੁਝ ਨਹੀਂ ਬਣਦਾ। ਗੁਰੂ ਜੀ ਕਹਿੰਦੇ ਆਪ ਹੀ ਕਿਸੇ ਨੇ ਕੁਝ ਨਹੀਂ ਲਿਆ। ਗੁਰੂ ਜੀ ਕਹਿੰਦੇ ਨਾ ਭਾਈ, ਪ੍ਰਮਾਤਮਾ ਤੇਰੀ ਕਿਰਪਾ ਦੇ ਨਾਲ। ਜਿਤ ਜਿਤ ਲਾਵੋ ਤਿਤ ਲੱਗੈ ਹਰਨਾਥ, ਜਿੱਥੇ ਜਿੱਥੇ ਤੂੰ ਲਾਉਣਾ ਮਾਲਕਾ ਉੱਥੇ ਉੱਥੇ ਲੱਗੇ ਹੋਏ ਐ। ਨਾਨਕ ਇਨਕੈ ਕਛੂ ਨਾ ਹਾਥ, ਇਹਨਾਂ ਦੇ ਹੱਥ ਵਿੱਚ ਤਾਂ ਮਾਲਕ ਜੀ ਕੁਛ ਵੀ ਨਹੀਂਗਾ। ਤੇਰੀ ਕਿਰਪਾ ਦੇ ਨਾਲ ਹੀ ਸਾਰਾ ਕੁਛ ਚੱਲ ਰਿਹਾ ਹੈ, ਤੇਰੀ ਕਿਰਪਾ ਦੇ ਨਾਲ ਹੀ ਮਾਲਕ ਜੀ ਸਭ ਜੀਵਾਂ ਦਾ ਉਧਾਰ ਹੋ ਰਿਹਾ ਗਾ। ਕਿਉਂਕਿ ਜਿੱਥੇ ਪ੍ਰਮਾਤਮਾ ਦਾ ਨਾਮ ਜਪਦਾ ਹੈ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸ ਥਿਲ ਸੋਇਨ ਚੁਬਾਰੇ। ਉਹ ਚੁਬਾਰੇ, ਉਹ ਘਰ, ਉਹ ਸਰੀਰ ਬੜੇ ਸੋਹਣੇ ਬਣ ਜਾਂਦੇ ਹੈ ਜਿੱਥੇ ਪ੍ਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ। ਤੇ ਗੁਰੂ ਜੀ ਕਹਿੰਦੇ ਜਿੱਥੇ ਪ੍ਰਮਾਤਮਾ ਦਾ ਨਾਮ ਹੈ ਨਹੀਂ, ਸੇਈ ਨਗਰ ਉਜਾੜੀ ਜੀਓ। ਜਿੱਥੇ ਪ੍ਰਮਾਤਮਾ ਦਾ ਨਾਮ ਹੈ ਨਹੀਂ ਨਾ, ਕਹਿੰਦੇ ਉਹ ਨਗਰ ਵੀ ਉਜੜਿਆ ਗਾ। ਨਗਰ ਭਲਾਂ ਦੀ ਨਗਰ ਵਸਦਾ, ਉਹ ਨਗਰ ਵੀ ਉਜੜਿਆ। ਤੇ ਜਿੱਥੇ ਪ੍ਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਉਹ ਕਹਿੰਦੇ ਘਰ, ਉਹ ਸਰੀਰ ਬੜੇ ਪਵਿੱਤਰ ਹੈਗੇ, ਬੜੇ ਸੋਹਣੇ ਲੱਗਦੇ ਹੈ। ਸੋ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੀਏ ਭਾਈ, ਸਿਮਰਨ ਕਰੀਏ, ਆਪਣੇ ਆਪ ਦੀ ਸੁਰਤ ਨੂੰ ਜ਼ਰੂਰ ਚੈੱਕ ਕਰਦੇ ਰਹੀਏ ਪਿਆਰਿਓ। ਦਿਲ ਤੇ ਹੱਥ ਰੱਖ ਕੇ ਆਪਣੇ ਆਪ ਨੂੰ ਨਾ ਚੈੱਕ ਕਰਦੇ ਰਿਹਾ ਕਰੋ ਐਂ। ਇਹ ਨਾ ਜਾਪਾਨ ਦੇ ਲੋਕ ਜਦੋਂ ਆਪਸ ਵਿੱਚ ਮਿਲਦੇ ਆ ਨਾ, ਤੁਸੀਂ ਉਹਨਾਂ ਨੂੰ ਕਦੇ ਉਹਨਾਂ ਦੇ ਮੰਨ ਲਓ ਵੀ ਜੇ ਤੁਸੀਂ ਕਿਸੇ ਵੀਡੀਓ ਵੇਖ ਲਓ, ਚਲੋ ਨੈੱਟ ਦੇ ਉੱਤੇ ਪਈਆਂ ਹੁਣ ਤਾਂ, ਉਹ ਜਦੋਂ ਮਨੁੱਖ ਨੂੰ ਮਿਲਦੇ ਆ ਨਾ ਤੇ ਜਦੋਂ ਉਹ ਵਿਦਾ ਕਰਦੇ ਆ ਕਿਸੇ ਨੂੰ, ਮੰਨ ਲਓ ਮਿਲ ਕੇ ਵਿਦਾ ਕਰਦੇ ਤੇ ਦਿਲ ਦੇ ਉੱਤੇ ਹੱਥ ਰੱਖਦੇ ਇਸ ਤਰ੍ਹਾਂ ਐਂ ਦਿਲ ਦੇ ਉੱਤੇ। ਕਾਰਨ ਇਹ ਹੈ ਵੀ ਅਸੀਂ ਭਾਈ ਦਿਲ ਤੋਂ ਪਿਆਰ ਕਰਦੇ ਆਂ ਤੇ ਦਿਲ ਤੋਂ ਪਿਆਰ ਆਪਾਂ ਮਨੁੱਖਤਾ ਨੂੰ ਕਰਨਾ ਹੈ ਪਿਆਰਿਓ। ਦਿਲ ਤੋਂ ਪਿਆਰ ਕਰਨਾਗਾ, ਉੱਤੋਂ ਉੱਤੋਂ ਨਹੀਂ, ਦਿਲ ਤੋਂ ਪਿਆਰ ਕਰੀਏ। ਮਨੁੱਖਤਾ ਵਿੱਚ ਹੀ ਪ੍ਰਮਾਤਮਾ ਵਸਦਾ ਹੈ, ਅਕਾਲ ਪੁਰਖ ਵਾਹਿਗੁਰੂ ਸਭ ਦੇ ਵਿੱਚ ਬੈਠਾ ਗਾ ਤੇ ਸਾਰੀ ਮਨੁੱਖਤਾ ਦਾ ਨਾਲ ਪਿਆਰ ਕਰੀਏ। ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਣ, ਦੂਰ ਪਰਾਇਓ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰਾ ਰਾਜਣ। ਸੋ ਮਨੁੱਖਤਾ ਦੇ ਨਾਲ ਪਿਆਰ ਕਰੀਏ, ਇਨਸਾਨੀਅਤ ਆਪਣੇ ਆਪ ਦੇ ਵਿੱਚੋਂ ਪਛਾਣੀਏ ਭਾਈ। ਦਿਲ ਦੇ ਉੱਤੇ ਹੱਥ ਰੱਖ ਕੇ ਨਾ ਆਪਣੇ ਆਪ ਨੂੰ ਚੈੱਕ ਕਰਦੇ ਰਿਹਾ ਕਰੋ ਪਿਆਰਿਓ ਵੀ ਮਹਾਰਾਜ ਅਸੀਂ ਨਾ ਬਹੁਤ ਗੁਨਾਹਗਾਰ ਹਾਂ, ਹਜੇ ਤੇਰੇ ਬਚਨਾਂ ਨੂੰ ਕਮਾਉਣਾ ਸ਼ੁਰੂ ਨਹੀਂ ਕੀਤਾ ਮਨ ਨੇ। ਤੇ ਜਿੱਦੇ ਸਰੀਰ ਨੇ ਗੁਰੂ ਦਾ ਸ਼ਬਦ ਕਮਾਉਣਾ ਸ਼ੁਰੂ ਕਰ ਦਿੱਤਾ ਪਿਆਰਿਓ, ਮੈਂ ਨਿਸ਼ਾਨੀ ਤੁਹਾਨੂੰ ਦੱਸ ਦੇਣਾ, ਤੁਹਾਡੇ ਜੀਵਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਊਗੀ। ਤੁਹਾਡਾ ਵੇਖਣਾ, ਤੁਹਾਡਾ ਬੋਲਣਾ, ਤੁਹਾਡਾ ਚੱਲਣਾ, ਤੁਹਾਡੀ ਹੱਥਾਂ ਦੀ ਕਰਨੀ ਸ਼ੁੱਧ ਹੋ ਜਾਊਗੀ ਪਿਆਰਿਓ। ਸੋ ਆਪਣੇ ਆਪ ਨੂੰ ਚੈੱਕ ਕਰਦੇ ਰਹਿਣਾ ਵੀ ਸਤਿਗੁਰੂ ਹਜੇ ਸਾਡੀ ਨਾ ਤਾਂ ਬੋਲਣੀ ਸ਼ੁੱਧ ਹੋਈ ਹੈ, ਬੈੜੇ ਬੋਲਦੇ ਹਾਂ ਹਜੇ ਅਸੀਂ, ਨਾ ਅੱਖਾਂ ਦੀ ਵੇਖਣੀ ਸ਼ੁੱਧ ਹੋਈ ਹੈ ਹਜੇ, ਧੀਆਂ ਭੈਣਾਂ ਨੂੰ ਨਾ ਮਾੜੇ ਰੂਪ ਚ ਤੱਕਦੀਆਂ ਅੱਖਾਂ ਮਹਾਰਾਜ ਹਜੇ, ਨਾ ਹਜੇ ਮਹਾਰਾਜ ਆ ਹੱਥਾਂ ਦੀ ਕਰਨੀ ਸ਼ੁੱਧ ਹੋਈ ਹੈ ਹਜੇ। ਇਹ ਵੀ ਸਤਿਗੁਰੂ ਹਜੇ ਗਲਤ ਗਵਾਹੀਆਂ ਪਾਉਂਦੀ ਹੈ, ਗਲਤ ਲਿਖਤਾਂ ਲਿਖਦੀ ਹੈ ਹਜੇ, ਹੱਥ ਗਲਤ ਪਾਸੇ ਜਾਂਦੇ, ਚੋਰੀਆਂ ਕਰਦੇ ਆ ਮਹਾਰਾਜ ਹਜੇ, ਹੱਥ ਚੋਰੀਆਂ ਕਰਦੇ ਆ। ਗੋਲਕ ਤੋਂ ਪੈਸੇ ਚੱਕ ਲੈਣੇ, ਚੋਰੀਆਂ ਹੀ ਆ, ਹੋਰ ਕੀ ਹੈ ਜੀ। ਬਸ ਚੋਰੀਆਂ ਕਰਦੇ ਆ ਸਤਿਗੁਰੂ ਹਜੇ, ਹੱਥ ਵੀ ਚੋਰੀਆਂ ਕਰਦੇ ਆ, ਗਲਤ ਕੰਮ ਕਰਦੇ ਆ, ਪੈਰ ਵੀ ਮਾਲਕ ਜੀ ਮਾੜੇ ਪਾਸੇ ਚੱਲ ਕੇ ਜਾਂਦੇ ਆ ਹਜੇ ਮਹਾਰਾਜ। ਤੇ ਜਿੱਦੇ ਤਬਦੀਲੀ ਆਉਣੀ ਸ਼ੁਰੂ ਹੋ ਗਈ ਨਾ ਆਪਣੇ ਆਪ ਦੇ ਜੀਵਨ ਦੇ ਵਿੱਚ, ਉਹਦੇ ਗੁਰੂ ਦੀ ਕਿਰਪਾ ਫਿਰ ਸਮਝ ਲੈਣੇ ਗੁਰੂ ਦਾ ਬਚਨ ਕਮਾਉਣਾ ਸ਼ੁਰੂ ਹੋ ਗਿਆ। ਸੋ ਤੀਆਂ ਦੇ ਉੱਤੇ ਦਾਸ ਨੇ ਗੱਲ ਕਰਨੀ, ਕੱਲ੍ਹ ਨੂੰ ਕਰੂੰਗਾ ਭਾਈ ਜ਼ਰੂਰ। ਜਿਹੜੀਆਂ ਤੀਆਂ, ਇੰਨਾ ਹਿੰਟ ਮੈਂ ਜ਼ਰੂਰ ਦੇ ਦਿਆਂ, ਤੀਆਂ ਦਾ ਗੁਰਮਤਿ ਦੇ ਨਾਲ ਜਾਂ ਪੰਜਾਬ ਦੇ ਇਤਿਹਾਸ ਦੇ ਨਾਲ ਕੋਈ ਸੰਬੰਧ ਨਹੀਂਗਾ। ਇਹ ਕਹਿੰਦੇ ਨਾ ਪੰਜਾਬ ਦਾ, ਇਹ ਪੰਜਾਬ ਦਾ ਇਤਿਹਾਸ ਹੈ ਜੀ, ਕੋਈ ਪੰਜਾਬ ਨੂੰ ਦਾ ਇਤਿਹਾਸ ਨਹੀਂ ਜੀ ਇਹ। ਇਹ ਮੈਂ ਤੁਹਾਨੂੰ ਕੱਲ੍ਹ ਨੂੰ ਸਾਰੀ ਹਿਸਟਰੀ ਦੱਸੂਗਾ। ਇਹ ਤਰਾਸਦੀ ਵਿੱਚੋਂ ਨਿਕਲੀ ਹੋਈ ਇੱਕ ਸਾਡੀ ਭੈੜੀ ਮਾਨਸਿਕਤਾ ਜਿਹੜੀ ਅੰਦਰ ਦੀ, ਉਹ ਪਿਆਰੋ ਸਾਡੇ ਵਿੱਚ ਆ ਚੁੱਕੀ ਹੈ। ਇਹ ਤੋਂ ਸੁਚੇਤ ਹੋਣਾ ਅਸੀਂ। ਭੈੜੀ ਮਾਨਸਿਕਤਾ, ਬਹੁਤ ਭੈੜੀ ਮਾਨਸਿਕਤਾ ਹੈ, ਆਪਣੀਆਂ ਹੀ ਧੀਆਂ ਨੂੰ ਸਾਹਮਣੇ ਨਚਾਉਣਾ ਆਪਣੇ। ਇਹ ਕੱਲ੍ਹ ਨੂੰ ਵਿਚਾਰ ਦਾਸ ਦੱਸੂਗਾ ਸਾਰੀ, ਕਿੱਥੋਂ ਇਹ ਤੀਆਂ ਤੂਆਂ ਜਿਹੜੀਆਂ ਸ਼ੁਰੂ ਹੋਈਆਂ, ਕੀ ਇਹਨਾਂ ਦਾ ਬੈਕਗਰਾਉਂਡ ਕੀ ਹੈ ਇਹਨਾਂ ਦਾ। ਤੁਸੀਂ ਕਮਾਲ ਮੰਨ ਜਾਓਗੇ ਵੀ ਆਹ ਕੁਝ ਹੈਗਾ, ਇੰਨਾ ਗੰਦ ਪਿਆ ਇਹਦੇ ਪਿੱਛੇ, ਇਤਿਹਾਸ ਪਿੱਛੇ। ਸੋ ਇਹਨਾਂ ਚੀਜ਼ਾਂ ਤੋਂ ਸੁਚੇਤ ਰਹਿਣਾ ਭਾਈ, ਗੁਰੂ ਦੇ ਬਚਨਾਂ ਨੂੰ ਕਮਾਉਣਾ ਹੈ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।